ਭਾਗਾਂ ਲਦੀ ਮੈਂ ਇੰਨਾ ਵਧੀਆ ਸਕੂਨ ਲੈਂਦੀ ਐ ਇਸ ਚੀਜ਼ ਸੰਸਾ ਖੰਨਾ ਦੇ ਅੰਦਰ ਐਜੂਕੇਸ਼ਨ ਦੀ ਫੀਲਡ ਵਿੱਚ ਜਿਸ ਤਰ੍ਹਾਂ ਕੰਮ ਕਰ ਰਹੇ ਨੇ ਪੰਜਾਬੀ ਸਭਿਆਚਾਰ ਪੰਜਾਬੀਅਤ ਪੰਜਾਬੀ ਭਾਈਚਾਰਾ ਪੂਰਾ ਇੱਕ ਮਿਨਾਰਾ ਬਣ ਕੇ ਕੰਮ ਕਰ ਰਹੇ ਮੈਂ ਵਧਾਈ ਦੇਣਾ ਤੁਮੇ ਜਾਜੀ ਨੂੰ ਸੋਜੀ ਨੂੰ ਮੈਂ ਵੀ ਸਾਰੀ ਟੀਮ ਨੂੰ ਪ੍ਰਿੰਸੀਪਲ ਮੈਡਮ ਨੂੰ ਕਿ ਇਹ ਸਮਾਜ ਦਾ ਬਹੁਤ ਵੱਡਾ ਕੰਮ ਹੈ এডਿਕੇਸ਼ਨ ਔਰ ਇੱਕ ਮਿਸ਼ਨਰੀ ਸਪਿਰਟ ਨਾਲ এডਿਕੇਸ਼ਨ ਲੈਣਾ ਔਰ ਸਮਾਜ ਦੇ ਅਲੱਗ-ਅਲੱਗ ਵਰਗ ਚਾਹੇ ਉਹ ਫਾਈਨੈਂਸ਼ਲੀ ਵੀਕ ਹੈ ਉਹਦਾ ਵੀ ਧਿਆਨ ਰੱਖਣਾ ਉਹਨਾਂ ਨੂੰ ਅੱਗੇ ਲੈ ਕੇਣਾ ਪਰ ਮੈਂ ਚਾਹਤਿਆ ਹਾਂ ਮੈਂ ਬੜਾ ਆਪਣੇ ਆਪ ਨੂੰ ਪਸੰਦ ਸੰਸਕਰਣ ਬੱਚਿਆਂ ਨੇ ਬੜੀ ਮਿਹਨਤ ਕੀਤੀ ਹੈ ਮੈਂ ਰਾਜ ਦਲ ਕਰਦਾ ਆ ਰਿਹਾ ਸੀ ਕਿ ਬਹੁਤ ਅੱਛਾ ਕੰਮ ਬੱਚਿਆਂ ਨੇ ਕੀਤਾ ਹੈ ਇਹਨਾਂ ਬੱਚਿਆਂ ਦਾ ਉਹ ਛੋਟੀ ਜੀ ਸ਼ੀਲਡ ਉਹਨਾਂ ਦੀ ਲਾਈਫ ਬਦਲ ਗਈ ਹੈ। ਇਹ ਪ੍ਰੋਗਰਾਮ ਕਈ ਬੱਚਿਆਂ ਦੀ ਜ਼ਿੰਦਗੀ ਬਦਲਦਾ ਹੈ। ਲੋਕ ਪ੍ਰੇਰਨਾ ਲੈਂਦੇ ਆ ਕੇ ਬਦਲਦੇ ਆ। ਸਨੀਪਾ ਤੁਸਾਂ ਜੇ এডੂਕੇਸ਼ਨ ਦੀ ਗੱਲ ਕਰੀਏ ਸਟੇਟ ਗਵਰਨਮੈਂਟ ਕਲੇਮ ਕਰਦੀ ਹੈ ਕਿ ਅਸੀਂ এডੂਕੇਸ਼ਨ ਦੇ ਵਿੱਚ ਇੰਨਾ ਜ਼ਿਆਦਾ ਪੋਲਿਟਿਕਲ ਗੱਲ ਨਾ ਕਰੀਏ ਜ਼ਿਆਦਾ এডੂਕੇਸ਼ਨ ਪਾਲਿਸੀ ਦੀ ਗੱਲ ਹੀ ਕਰੀਏ ਕਿ ਜਿਹੜੇ ਉਹ ਕਹਿੰਦੇ ਬਾਕੀ ਸਟੇਟਾਂ ਅੱਛਾ ਕਿ ਪਹਿਲੀ ਵਾਰੀ ਦੇਸ਼ ਦੇ ਅੰਦਰ ਭਾਰਤੀ ਸੋਚ ਵਾਲੀ এডੂਕੇਸ਼ਨ ਪਾਲਿਸੀ ਸੀ ਲੈ ਕੇ ਆਂਦੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜਿਹਦੇ ਅੰਦਰ ਸਾਡੀ ਆਪਣੀ ਭਾਸ਼ਾ 'ਚ ਅਸੀਂ ਸਾਇੰਸ ਪੜ੍ਹ ਸਕੀ ਡਾਕਟਰੀ ਆਪਣੀ ਭਾਸ਼ਾ ਆਪਣੀ ਮਾਂ ਬੋਲੀ ਦੀ ਪੜ ਸਕਦੇ। ਇਹ ਬਹੁਤ ਵੱਡਾ ਸ਼ਲਾਘਾਯੋਕ ਕੰਮ ਹੈ। ਔਰ ਅਸੀਂ ਸਾਡੀ ਐਜੂਕੇਸ਼ਨ ਗੁਲਾਮੀ ਦੀ ਦਾਸਤਾਨ ਨਹੀਂ ਸ਼ੋਰ ਹੈ ਔਰ ਵੀਰਤਾਪੂਰਨ ਹੋਣੀ ਚਾਹੀਦੀ। ਔਰ ਉਸੇ ਕਰਕੇ મોદી ਨੇ ਇਹ ਸ਼ੁਰੂਆਤ ਕੀਤੀ। ਇਹ ਐਜੂਕੇਸ਼ਨ ਪਾਲਸੀ ਜਿਹੜੀ ਪ੍ਰਧਾਨ ਮੰਤਰੀ મોદી ਜੀ ਲੈ ਕੇ ਆਏ ਹੈ। ਇਹ ਜਿੱਥੇ ਸਾਡੀ ਮਦਰ ਟੰਗ 'ਚ ਸਾਨੂੰ ਪੜਨ ਦਾ ਮੌਕਾ ਮਿਲੇਗਾ। ਸਾਨੂੰ ਮੌਕਾ ਮਿਲ ਰਿਹਾ ਕਿ ਅਸੀਂ ਇਸ ਤਰ੍ਹਾਂ ਸਵਿਚ ਆਫ ਕਰਕੇ ਦੁਬਾਰਾ ਪੜ ਸਕਨੇ ਹੈ ਕਿਸ ਤਰ੍ਹਾਂ ਜੀ ਸਟ੍ਰੀਮ ਚੇਂਜ ਕਰ ਸਕਨੇ ਇੱਕ ਆਧੁਨਿਕ ਨਾਗਰਿਕ এডਿਊਕੇਸ਼ਨ ਦੇ ਨਾਲ ਜਿਹੜਾ ਹੱਥਾਂ ਦਾ ਹੁਨਰਮੰਦ ਹੋਣਾ ਬਹੁਤ ਜ਼ਰੂਰੀ ਹੈ ਪਰ ਪ੍ਰਧਾਨ ਮੰਤਰੀ ਮੋਦੀ ਜੀ ਨੇ 2014 ਚ ਸਕਿਲਿੰਗ ਨੂੰ ਦੇਸ਼ ਦੀ ਸਿੱਖਿਆ ਨਾਲ ਜੋੜਿਆ ਹੈ ਔਰ ਆ ਜੋ ਸਕਿਲਿੰਗ ਇੱਕ ਆਪਣੇ ਆਪ ਇੱਕ ਵੱਡਾ ਸੈਕਟਰ ਬਣਿਆ ਜਿਨੇ ਦੇਸ਼ ਚ ਕਰੋਨਾ ਲੋਕਾਂ ਨੂੰ ਕਰੋਨਾ ਲੋਕਾਂ ਨੂੰ ਕਰਮਸ਼ੀਲ ਬਨਾਇਆ ਕੋਰੋਨਾ ਹੱਥਾਂ ਨੂੰ ਉਜਾਰ ਇਸ ਤਰ੍ਹਾਂ ਚਰਾਨਾ ਉਹ ਸਿਖਾਤਾ ਔਰ ਉਹ ਹੁਨਰਮੰਦ ਹੋਏ ਨੇ ਜਿਹੜੇ ਕਿ 30 ਦੀ ਤਰ੍ਹਾਂ ਚ ਪਾਰਟਿਸਪੇਟ ਕਰ ਰਹੇ ਹੈ ਔਰ ਰਾਜ ਭਾਰਤ ਦੁਨੀਆ ਦੀ ਸਭ ਤੋਂ ਤੇਜ਼ ਨਵਦਨ ਵਾਲੀ ਅਰਥਵਿਵਸਥਾ ਅਸੀਂ 8% ਦੇ ਆਸਵਾ ਸਾਡੀ ਜੀਡੀਪੀ ਰਹੀ ਜਿਹੜੀ ਕਿ ਦੁਨੀਆ ਦੇ ਸਾਰੇ ਦੇਸ਼ਾਂ ਤੋਂ ਵੱਧ ਹੈ ਜਿਹੜੇ ਆਪਣੇ ਆਪ ਨੂੰ ਬਹੁਤ ਵਿਕਸਿਤ ਰਾਸ਼ਟਰ ਗਿੰਦੇ ਨੇ 2% ਦੇ ਆਸ-ਪਾਸ ਖੁੰਦੇ। ਇਸੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸੁਪਨਾ ਵਿਕਸਿਤ ਭਾਰਤ ਨੂੰ ਨਿਸ਼ਚਿਤ ਪੂਰਾ ਹੋਇਆ। ਥੈਂਕ ਯੂ। ਦੇਖੋ ਜੀ ਅੱਜ ਐਮਜੀਸੀਐਸ ਮਾਡਲ ਹਾਈ ਸਕੂਲ ਖੰਨਾ ਦਾ ਐਨੂਅਲ ਪ੍ਰਾਈਜ਼ ਡਿਸਟਿਬਿਊਸ਼ਨ ਫੰਕਸ਼ਨ ਹੈ ਦਰੋਹਰ 2025 ਔਰ ਇਹ 6 ਸਾਲ ਬਾਅਦ ਇਹ ਕੈਨਨਲ ਫੰਕਸ਼ਨ ਹੋਇਆ। ਬੱਚਿਆਂ ਨੂੰ ਬੜੀ ਵੇਟ ਸੀ ਬੱਚੇ ਬੜਾ ਚਾਹਦੇ ਸੀ ਕਿ ਐਨੂਅਲ ਫੰਕਸ਼ਨ ਹੋਵੇ ਲੇਕਿਨ ਫੰਡਸ ਕ੍ਰਾਈਸਿਸ ਕਰਕੇ 6 ਸਾਲ ਤੋਂ ਨਹੀਂ ਹੋ ਪਾ ਰਿਆ ਸੀਗਾ ਲੇਕਿਨ ਪੈਸੇ ਇਕੱਠੇ ਕਿਤੇ ਡੋਨੇਸ਼ਨਸ ਲਿੱਤੀਆਂ ਖੰਨੇ ਸ਼ਹਿਰ ਦੇ ਦਾਨੀ ਪਰਿਸ਼ਾ ਤੋਂ ਬੜੇ ਪੈਸੇ ਲੈ ਕੇ ਆਂਦੇ ਤੇ ਫਿਰ ਘੱਟ ਪੈਸਿਆਂ ਦੇ ਵਿੱਚ ਫੰਕਸ਼ਨ ਕਰਨ ਦੀ ਕੋਸ਼ਿਸ਼ ਕੀਤੀ ਔਰ ਬਹੁਤ ਵਧੀਆ ਫੰਕਸ਼ਨ ਹੋ ਰਿਹਾ ਹੈ ਪੇਰੈਂਟਸ ਵੀ ਖੁਸ਼ ਨੇ ਬੱਚੇ ਵੀ ਬਹੁਤ ਖੁਸ਼ ਨੇ ਕਿਉਂਕਿ ਜਿਹੜਾ ਕਲਚਰਲ ਆਈਟਮਸ ਹੈ ਜਾਂ ਕੋ ਕਰਿਕੂਲਮ ਐਕਟੀਵਿਟੀ ਨੇ ਉਹ ਪੜ੍ਹਾਈ ਤੋਂ ਇਲਾਵਾ ਬਹੁਤ ਜ਼ਰੂਰੀ ਨੇ ਬੱਚਿਆਂ ਨੂੰ ਐਕਸਪਲੋਰੇਸ਼ਨ ਹੁੰਦੀ ਹੈ ਉਹ ਆਪਣੇ ਟੈਲੈਂਟ ਨੂੰ ਐਕਸਪਲੋਰ ਕਰਦੇ ਨੇ ਔਰ ਇਨ ਫਿਊਚਰ ਉਹਨਾਂ ਨੇ ਕਿਸ ਰਸਤੇ ਤੇ ਜਾਣਾ ਉਹਨਾਂ ਨੂੰ ਇਹ ਵੀ ਪਤਾ ਚੱਲਦਾ ਕਿਉਂਕਿ ਉਹ ਜੀ ਆਪਣਾ ਰੈਕਗਨਾਈਜ਼ ਕਰਨਗੇ ਜਿਹੜਾ ਉਹਨਾਂ ਦਾ ਟੈਲੈਂਟ ਹੈ ਉਹ ਅੱਗੇ ਵੱਧ ਵੀ ਸਕਦਾ ਕੋਈ ਬਹੁਤ ਅੱਛਾ ਸਿੰਗਰ ਬਣੇਗਾ ਕੋਈ ਡਾਂਸਰ ਬਣੇਗਾ ਕੋਈ ਆਰਟਿਸਟ ਬਣੇਗਾ ਇਸ ਲਈ ਬਹੁਤ ਜ਼ਰੂਰੀ ਹੁੰਦੇ ਨੇ ਇਹ ਫੰਕਸ਼ਨ ਔਰ ਇਸ ਸਕੂਲ ਦੇ ਵਿੱਚ ਇਹ ਹੈ ਕਿ ਇਹ ਇੰਗਲਿਸ਼ ਮੀਡੀਅਮ ਸਕੂਲ ਹੈ ਪੰਜਾਬ ਬੋਰਡ ਨਾਲ ਅਫੀਲੀਏਟਡ ਹੈ ਖੰਨੇ ਦਾ ਇਕਲੌਤਾ ਐਸਾ ਸਕੂਲ ਹੈ ਇਹ ਇੱਥੇ ਬਹੁਤ ਵਧੀਆ ਸਟਾਫ ਹੈ ਸਟਾਫ ਦੀ ਮਿਹਨਤ ਪ੍ਰਿੰਸੀਪਲ ਮੈਮ ਦੀ ਡੈਡੀਕੇਸ਼ਨ ਕਲਾਸ 4 EMPLOYES ਦੀ ਜਿਹੜੀ ਮਿਹਨਤ ਹੈ ਉਹ ਔਰ ਸਭ ਤੋਂ ਵੱਡੀ ਗੱਲ ਸਾਡੀ ਮੈਨੇਜਮੈਂਟ ਦੀ ਸਾਡੇ ਪ੍ਰਧਾਨ ਸੰਜੀਤ ਮੀਜਾਈ ਜੀ ਦੀ ਔਰ ਜਨਰਲ ਸੈਕਟਰੀ ਰਜੇਸ਼ ਢਾਲੀ ਜੀ ਦਾ ਮਤਲਬ ਫੁੱਲ ਅਸ਼ੀਰਵਾਦ ਜਿਹਦੀ ਬਦੌਲਤ ਅੱਜ ਇਹ ਫੰਕਸ਼ਨ ਹੋ ਸਕਿਆ ਔਰ ਇੰਨਾ ਵਧੀਆ ਸਰੂਪ ਦੇ ਵਿੱਚ ਆ ਸਕਿਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਏ ਔਰ ਲੋਕਾਂ ਤੱਕ ਸਾਡੀ ਗੱਲ ਨੂੰ ਪਹੁੰਚਾ ਲਈ ਇਸ ਫੰਕਸ਼ਨ ਨੂੰ ਲੋਕਾਂ ਤੱਕ ਪਹੁੰਚਾਣ ਲਈ ਤੁਸੀਂ ਆਪਣਾ ਕੰਮ ਕੀਤਾ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਅੱਜ ਜੋ ਐਮਜੀਸੀ ਇਸ ਮਾਡਲ ਹਾਈ ਸਕੂਲ ਦੇ ਵਿੱਚ ਜੋ ਐਨਵਲ ਫੰਕਸ਼ਨ ਰੱਖਿਆ ਗਿਆ ਇਹ ਕਾਫੀ ਸਮੇਂ ਬਾਅਦ 7 ਸਾਲ ਹੋਇਆ ਨਹੀਂ। ਹਾਂ। ਔਰ ਉਸ ਤੋਂ ਬਾਅਦ ਇਸ ਵਾਰ ਸਾਡੀ ਜਦੋਂ ਦੀ ਮੈਨੇਜਮੈਂਟ ਆਈ ਹੈ ਬੜੀ ਮਿਹਨਤ ਕਰਕੇ ਬੱਚਿਆਂ ਦੀ ਤਿਆਰੀ ਪ੍ਰਿੰਸੀਪਲ ਸਾਹਿਬਾ, ਉਹਨਾਂ ਦੇ ਨਾਲ ਵਾਈਸ ਪ੍ਰਿੰਸੀਪਲ ਔਰ ਸਾਰੇ ਸਟਾਫ ਨੇ ਮਿਲ ਕੇ ਮਿਹਨਤ ਕਰਵਾ ਕੇ ਅੱਜ ਇਸ ਫੰਕਸ਼ਨ ਨੂੰ ਲਿਖਿਆ ਹੈ। ਔਰ ਤੁਸੀਂ ਦੇਖ ਰਹੇ ਹੋ ਕਿ ਬੱਚਿਆਂ ਦੇ ਵਿੱਚ ਕਿੰਨੀ ਚਹਿਲ ਪਹਿਲ ਹੈ ਉਹਨਾਂ ਦੇ ਪੇਰੈਂਟਸ ਕਿੰਨੇ ਉਤਸਾਹ ਵਿੱਚ ਤੁਸੀਂ ਸੁਮੇਤ ਦੇ ਫੰਕਸ਼ਨ ਦੇਖ ਰਹੇ ਹੋ ਬਹੁਤ ਅੱਛਾ ਫੰਕਸ਼ਨ ਹੋ ਰਿਹਾ ਔਰ ਜਿੱਤੇ ਮੈਂ ਆਪਣੇ ਵੱਲੋਂ ਉਹਨਾਂ ਬੱਚਿਆਂ ਨੂੰ ਜਿਹੜੇ ਪਾਰਟਿਸਿਪੇਟ ਕਰ ਰਹੇ ਹਨ ਅੱਜ 850 ਦੀ ਸਟਰੈਂਥ ਹੈ 450 450 ਬੱਚੇ ਪਾਰਟਿਸਿਪੇਟ ਕਰ ਰਹੇ ਹਨ ਇਹ ਬੜੀ ਵੱਡੀ ਇੱਕ ਪ੍ਰਾਪਤੀ ਹੈ ਸਕੂਲ ਵਾਸਤੇ ਕਿਉਂਕਿ ਸਟੇਜ ਤੇ ਜਾ ਕੇ ਪਰਫਾਰਮ ਕਰਨਾ ਬੱਚਿਆਂ ਵਾਸਤੇ ਵੱਡੀ ਗੱਲ ਹੈ ਕਿਉਂਕਿ ਆਨ ਆਲੇ ਸਮੇਂ ਦੇ ਵਿੱਚ ਇਹ ਪਾਸਲੇ ਇਹ ਪਰਫਾਰਮ ਨਹੀਂ ਕਰਦੇ ਅਜੋ ਤੇ ਉਹ ਬੱਚੇ ਹੈ ਉਹਨਾਂ ਨੇ ਅੱਗੇ ਮੱਲਾ ਮਾਰਨੀ ਹੈ ਪੜ ਕੇ ਕਿਸੇ ਨੇ ਚਾਰਟਰਡ ਅਕਾਊਂਟੈਂਟ ਬੰਨਾ ਹੈ ਕਿਸੇ ਨੇ ਵਕੀਲ ਬੰਨਾ ਹੈ ਕਿਸੇ ਨੇ ਡਾਕਟਰ ਬੰਨਾ ਹੈ ਕਿਸੇ ਨੇ ਆਈਏਐਸ ਕਰਨੀ ਹੈ ਕਿਸੇ ਨੇ ਆਈਪੀਐਸ ਜਾਣਾ ਹੈ ਔਰ ਜੱਜ ਜ਼ਵਾਨ ਬੰਨਾ ਔਰ ਉਹ ਜਸਟੇ ਨੇ ਪਰਫਾਰਮ ਕਰਦੇ ਆ ਆਪਣੀ ਸੰਸਕ੍ਰਿਤੀ ਨਾਲ ਵੀ ਜੁੜਦੇ ਆ ਔਰ ਉਸ ਤੋਂ ਲਾਗਾ ਜੋ ਸਾਡੇ ਇੱਥੇ ਅਕੈਡਮੀ ਗਿਆ ਉਹਦੇ ਵਿੱਚ ਵੀ ਉਹਨਾਂ ਨੇ ਮੱਲਾ ਮਾਰ ਕੇ ਆਪਣੇ ਸਾਡੇ ਸਕੂਲ ਦਾ ਨਾਮ ਰੋਸ਼ਨ ਕਰਦੇ ਆ ਤੁਸੀਂ ਵੀ ਅੱਜ ਸਾਡੇ ਸਕੂਲ ਦੇ ਵਿੱਚ ਕਵਰੇਜ ਕਰਨ ਆਏ ਹੋ ਤੁਹਾਡਾ ਵੀ ਬਹੁਤ-ਬਹੁਤ ਵੈਲਕਮ ਹੈ ਕਿਉਂਕਿ ਤੁਹਾਡੇ ਮਾధ్యਮ ਨਾਲ ਇਹ ਜਿਹੜਾ ਸਾਡਾ ਸਕੂਲ ਦਾ ਜੋ ਬੱਚਿਆਂ ਦੀ ਪਰਫਾਰਮੈਂਸ ਹੈ ਔਰ ਜੋ ਐਨਵਲ ਰਿਪੋਰਟ ਹੈ ਪੂਰੇ ਸਾਲ ਦੀ ਕੀ ਅਸੀਂ ਬੱਚਿਆਂ ਨੇ ਕਿੰਨੀ ਸਾਡੇ ਸਟੂਡੈਂਟ ਨੇ ਪ੍ਰਾਪਤੀਆਂ ਕੀਤੀਆਂ ਚਾਹੇ ਅਕੈਡਮੀ ਚਾਹੇ სპੋਰਟਸ ਹੈ ਚਾਹੇ ਆਪਣਾ ਜੋ ਸੰਸਕ੍ਰਿਤੀ ਹੈ ਆਪਣਾ ਫੰਕਸ਼ਨ ਜੋ ਕਰਦੇ ਆ ਕਿਤੇ ਵੀ ਲੁਧਿਆਣੇ ਜਿਲ੍ਹਾਂਾਂ ਦੇ ਵਿੱਚ ਪੰਜਾਬ ਲੈਵਲ ਤੇ ਮਲਾ ਮਾਰ ਰਹੇ ਆ ਸਾਡੇ ਬੱਚੇ ਤੁਹਾਡਾ ਇਤਿਹਾਨ ਤੇ ਬਹੁਤ ਬਹੁਤ ਧੰਨਵਾਦ ਮੇਰੇ ਨਾਲ ਮੇਰੀ ਪੂਰੀ ਮੈਨੇਜਮੈਂਟ ਨਾਲ ਖੜੀ ਹੈ ਜਨਰਲ ਸੈਕਟਰੀ ਸਾਹਿਬ ਵਾਈਸ ਪ੍ਰਧਾਨ ਸਾਹਿਬ ਸੈਕਟਰੀ ਰਮਬੀਰ ਸਿੰਘ ਜੀ ਪੌਂਪੀ ਜੀ ਸੈਕਟਰੀ ਅਰ ਸ਼ਿਮਮਬੀ ਜੀ ਜੋ ਕਿ ਸਕੂਲ ਦੇ ਸੈਕਟਰੀ ਨੇ ਮੈਂ ਉਹਨਾਂ ਵੱਲੋਂ ਵੀ ਤੁਹਾਡਾ ਦਿੱਤੇ ਧੰਨਵਾਦ ਕਰਦਾ ਹਾਂ ਉੱਤੇ ਪੇਰੈਂਟਸ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਣੇ ਬੱਚਿਆਂ ਨੂੰ ਇਸ ਕਾਬਰ ਬਣਾਇਆ ਸਾਡੇ ਸਕੂਲ ਦੇ ਵਿੱਚ ਐਡਮਿਸ਼ਨ ਦਵਾਈ ਔਰ ਮੈਂ ਕਹਿੰਦਾ ਕਿ ਆਨ ਵਾਲੇ ਸਮੇਂ 'ਚ ਇਹ ਸਕੂਲ ਜੋ ਪਹਿਲਾਂ ਕਾਟੇ ਚੱਲੇ ਆ ਰਹੇ ਸੀ ਉਹ ਪ੍ਰੋਫਿਟ ਲਈ ਹੰਦਾ ਔਰ ਆਨ ਵਾਲੇ ਸਮੇਂ 'ਚ ਹੋਰ ਆ ਰਹੀ ਹੈ ਜਿਹੜੀ ਤਰੱਕੀ ਅਸੀਂ ਕਰਾਂਗੇ ਧੰਨਵਾਦ ਜੈ ਹਿੰਦ